ਅਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ ਜੇ ਗੱਲਬਾਤ ਕਰੀਏ, ਕੀ ਮਾਹੌਲ ਹੈ ਤੁਹਾਡੇ ਇਲਾਕੇ ਦੇ ਵਿੱਚ? ਤੁਹਾਨੂੰ ਕਿਸ ਪਾਰਟੀ ਦਾ ਲੱਗਦਾ ਜਾਂ ਤੁਸੀਂ ਕਿਸ ਪਾਰਟੀ ਦੇ ਨਾਲ ਸੰਬੰਧ ਰੱਖਦੇ
ਅਸੀਂ ਤਾਂ ਪਹਿਲਾਂ ਸ਼ੁਰੂ ਤੋਂ ਹੀ ਅਕਾਲੀ ਹੋਏ ਹਾਂ, ਸ਼ੁਰੂ ਤੋਂ ਹੀ। ਉਹ ਹੁਣ ਐਤਕੀ ਥੋੜ੍ਹਾ ਫਰਕ ਪੈ ਗਿਆ, ਇੱਧਰ ਝਾੜੂ ਵਾਲਿਆਂ ਕਣੀ ਆ ਗਏ ਤੇ ਥੋੜ੍ਹਾ ਬਿਜਲੀ ਬੁਜਲੀ ਕਰਕੇ ਸਹੂਲਤਾਂ ਬੜੀ ਜ਼ਿਆਦਾ ਹੋ ਗਈਆਂ ਹੁਣ, ਤਾਂ ਕਰਕੇ ਫਿਰ ਪੱਕਾ ਇਹ ਉਹ ਹੈਗਾ।
ਹੋ?
ਉਹ ਅਕਾਲੀਆਂ ਹੈ ਜੀ, ਪੱਕੇ ਖੜੇ ਜੀ ਅਸੀਂ ਤਾਂ, ਬਹੁਤ ਫਾਇਦਾ ਸਾਨੂੰ, ਬਹੁਤ ਫਾਇਦਾ ਹੋ ਗਿਆ।
ਤੇ ਐਤਕੀ ਵੀ ਫਿਰ ਤੁਸੀਂ ਉਧਰ ਹੀ ਖੜੇ ਹੋ? ਤੁਹਾਨੂੰ ਠੀਕ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ?
ਬਹੁਤ ਠੀਕ ਹੈ ਜੀ, ਬਹੁਤ ਠੀਕ ਨਹੀਂ, ਬਹੁਤ ਠੀਕ ਹੈ।
ਤੁਸੀਂ ਤਾਂ ਪੱਗ ਵੀ CM ਮਾਨ ਨਾਲ ਦਾ ਜਿਹੜਾ ਰੰਗ ਹੈ।
ਹਾਂ, ਫਿਰ ਬੰਨ੍ਹ ਲਈ ਹੁਣ, ਪਹਿਲਾਂ ਅਕਾਲੀਆਂ ਦੀ ਨੀਲੀ ਪੱਗ ਤੀ, ਹੁਣ ਆਪਾਂ ਨੇ ਦੂਈ ਬੰਨ੍ਹ ਲਈ।
ਪਸੰਦੀਦਾ ਪਾਰਟੀ ਕਿਹੜੀ ਹੈ?
ਆਪਣਾ ਤਾਂ ਜੀ ਰਣਜੀਤ ਗਿੱਲ ਹੈ ਜੀ। ਅਸੀਂ ਗਿੱਲ ਨੂੰ ਵੋਟਾਂ ਪਾਈਆਂ, ਪਹਿਲਾਂ ਵੀ ਪਾਈਆਂ, ਹੁਣ ਵੀ ਚੰਦੂ ਮਾਜਰੇ ਨੂੰ ਪਾਉਣੀਆਂ।
ਤੁਸੀਂ Akali Dal ਦੇ ਸਮਰਥਕ।
Akali Dal ਨਾਲ, ਹਾਂਜੀ ਹਾਂ, ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਹੈ, ਅਸੀਂ ਤਾਂ ਬਦਲੀ ਹੋਣੀ ਪਾਰਟੀ ਕਦੀ।
ਤੇ ਹੁਣ ਫਿਰ ਇਸ ਵਾਰੀ ਕੀ ਮਾਹੌਲ ਲੱਗਦਾ Akali Dal?
ਮਾਹੌਲ ਠੀਕ ਹੈ, ਵਧੀਆ, ਜਿੱਤੂਗੇ।
ਤੁਸੀਂ ਵੀ ਜ਼ੋਰ ਆਪਣਾ ਮਾਰ ਰਹੇ ਹੋ।
ਹਾਂ ਜੀ ਹਾਂ, ਜਿੱਤੂਗੇ।
Akali Dal ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ, ਸੁਖਬੀਰ ਸਿੰਘ ਬਾਦਲ ਵੀ।
ਕੰਮ ਹੀ ਇਹਨਾਂ ਨੇ ਕਰੇ ਆ ਜੀ, ਹੋਰ ਕਿਸੇ ਪਾਰਟੀ ਨੇ ਕੰਮੇ ਨਹੀਂ ਕਰਨੇ ਜਿੰਨੇ ਇਹਨਾਂ ਨੇ ਕੰਮ ਕਰਤੇ।
ਹਾਂ ਬਾਈ ਜੀ, ਨਵੇਂ ਨੂੰ ਕਿਵੇਂ ਦੇਖਦੇ ਹੋ? ਨਵੇਂ ਮਤਲਬ ਜਿਹੜੇ ਸਾਰੇ ਕਹਿੰਦੇ ਨੇ ਕਿ ਨਵੇਂ ਨੂੰ ਵੀ ਮੌਕਾ ਦੇਣਾ ਚਾਹੀਦਾ ਸੀ, ਪੁਰਾਣੇ ਨੇ ਚਲੋ ਰਾਜ ਕਰ, ਉਹਨੂੰ ਕਿਵੇਂ ਦੇਖਦੇ ਹੋ ਜੀ?
ਉਹ ਤਾਂ ਹੁਣ 3 ਸਾਲ ਪਏ ਆ ਜੀ, ਚਲ ਦੇਖ ਲੈਂਦੇ ਹੁਣ ਕਿਆ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ। ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਆ ਔਰ ਲੋਕਾਂ ਦੇ ਨਾਲ ਜਿੱਥੇ ਲੋਕਾਂ ਤੋਂ ਮਸਲੇ ਜਾਣ ਰਹੇ ਆ, ਖਾਸ ਤੌਰ ਤੇ ਅਸੀਂ ਕੰਢੀ ਇਲਾਕੇ ਦੇ ਜਿਹੜੇ ਪਿੰਡ ਨੇ ਜਿਹੜੇ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦੇ ਨੇ ਔਰ ਇਹ ਚੰਡੀਗੜ੍ਹ ਦੇ ਬਿਲਕੁਲ ਨੇੜੇ ਨੇ, ਇਹਨਾਂ ਪਿੰਡਾਂ ਦੇ ਮਸਲੇ ਵੀ ਬਹੁਤ ਅਲੱਗ ਨੇ, ਉਹ ਵੀ ਤੁਹਾਡੇ ਤੱਕ ਲੈ ਕੇ ਆ ਰਹੇ ਆ। ਚੰਡੀਗੜ੍ਹ ਦੇ ਬਹੁਤ ਨਜ਼ਦੀਕ ਹੋਣ ਕਾਰਨ ਵੀ ਇਹ ਜਿਹੜਾ ਵਿਕਾਸ ਤੋਂ, ਡਿਵੈਲਪਮੈਂਟ ਤੋਂ ਪਛੜੇ ਵੀ ਹੋਏ ਨੇ ਕਈ ਪੱਖਾਂ ਤੋਂ ਦੇਖਿਆ ਜਾਵੇ ਤੇ ਕਈ ਕੰਮਾਂ ਦੇ ਵਿੱਚ ਇਹ ਪਿੰਡ ਅੱਗੇ ਵੀ ਹੈਗੇ ਨੇ। ਤੇ ਆਮ ਆਪਾਂ ਗੱਲਬਾਤ ਕਰਦੇ ਹਾਂ ਮਾਹੌਲ ਨੂੰ ਲੈ ਕੇ, ਚੋਣਾਂ ਦਾ ਮਾਹੌਲ ਕੀ ਹੈ ਔਰ ਇਸ ਪਿੰਡ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ, ਬਾਬੇ ਇਸ ਪਿੰਡ ਦਾ ਨਾਮ ਕੀ ਸੀ ਦੱਸ ਦਿਓ?
ਸੂੰਕ।
ਸਿਉਂਕ ਹੈ ਇਹ।
ਹਾਂਜੀ, ਸੂੰਕ ਸੂੰਕ।
ਤੇ ਅੱਗੇ ਜੈਂਤੀ ਮਾਜਰਾ, ਕਸੌਲ, ਮਸੌਲ, ਉਹ ਸਾਰੇ
ਅੱਗੇ ਪੰਜ ਪਿੰਡ, ਅੱਗੇ ਪੰਜ ਪਿੰਡ ਅੱਗੇ।
ਉਹ ਅੱਗੇ ਆ ਪੰਜ ਪਿੰਡ, ਤੇ ਇਹ ਇੱਕ ਸਿਉਂਕ ਆ ਤੇ ਮਸੌਲ, ਬਘਿੰਡੀ, ਇਹ ਸਾਰੇ ਆਸ-ਪਾਸ ਦੇ ਇਲਾਕਾ ਹੈ ਨਾ ਇਹ।
ਹਾਂਜੀ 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 ਹਾਂ, ਸਾਰਾ ਕੰਢੀ ਏਰੀਆ।
ਇਹ ਟੋਟਲ ਕਿੰਨੇ ਕੁ ਪਿੰਡ ਨੇ ਜੀ?
ਪਿੰਡ ਤਾਂ ਕਾਫੀ ਚਲੇ ਗਏ ਅੱਗੇ, ਕੌਨੇ ਨੂੰ ਮਿਲ ਗਏ ਹਰਿਆਣੇ 'ਚ ਜਾ ਕੇ।
ਅੱਛਾ, ਜਮਾ ਹਰਿਆਣੇ ਚ ਸੀ ਉਹ ਤੱਕ ਪੰਜਾਬ ਚੱਲਦਾ।
ਹਾਂਜੀ ਹਾਂਜੀ ਹਾਂਜੀ, ਅੱਗੇ ਹਾਂ ਪੰਜਾਬ।
ਇਹ ਮਤਲਬ ਆ ਪੰਜਾਬ ਦੇ ਆਖਰੀ ਪਿੰਡ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ।
ਹਾਂਜੀ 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 ਹਾਂਜੀ, ਪੰਜਾਬ ਦੇ ਆਖਰੀ ਪਿੰਡ ਮੋਹਾਲੀ ਦੇ ਪਿੰਡ, ਮੋਹਾਲੀ ਜ਼ਿਲ੍ਹੇ ਦੇ ਅੱਗੇ ਹਰਿਆਣਾ।
20-25 ਕਿਲੋਮੀਟਰ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ, ਮੋਹਾਲੀ ਜ਼ਿਲ੍ਹੇ ਦੇ ਅੱਗੇ ਹਰਿਆਣਾ। ਅੱਛਾ ਬਾਬਾ ਜੀ, ਅਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ ਜੇ ਗੱਲਬਾਤ ਕਰੀਏ, ਕੀ ਮਾਹੌਲ ਹੈ ਤੁਹਾਡੇ ਇਲਾਕੇ ਦੇ ਵਿੱਚ? ਤੁਹਾਨੂੰ ਕਿਸ ਪਾਰਟੀ ਦਾ ਲੱਗਦਾ ਜਾਂ ਤੁਸੀਂ ਕਿਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋ?
ਅਸੀਂ ਤਾਂ ਪਹਿਲਾਂ ਸ਼ੁਰੂ ਤੋਂ ਹੀ ਅਕਾਲੀ ਹੋਏ ਹਾਂ, ਸ਼ੁਰੂ ਤੋਂ ਹੀ। ਹਾਂਜੀ ਹਾਂ, ਉਹ ਹੁਣ ਐਤਕੀ ਥੋੜ੍ਹਾ ਫਰਕ ਪੈ ਗਿਆ, ਇੱਧਰ ਝਾੜੂ ਵਾਲਿਆਂ ਕਣੀ ਆ ਗਏ ਤੇ।
ਤੁਸੀਂ ਹੁਣ
ਹਾਂਜੀ ਹਾਂਜੀ, ਉਹ ਇਹਦਾ ਇੱਕ ਤਾਂ ਬਿਜਲੀ ਬੁਜਲੀ ਕਰਕੇ ਸਹੂਲਤਾਂ ਬੜੀ ਜ਼ਿਆਦਾ ਹੋ ਗਈਆਂ ਹੁਣ, ਤਾਂ ਕਰਕੇ ਫਿਰ ਪੱਕਾ ਇਹ ਉਹ ਹੈਗਾ।
ਪਿਛਲੀ ਵਿਧਾਨ ਸਭਾ 'ਚ ਇੱਧਰ ਆਏ?
ਪਿੱਛੇ ਅਸੀਂ ਝਾੜੂ ਨੂੰ ਪਾਈਆਂ ਵੋਟਾਂ। ਹਾਂਜੀ ਹਾਂਜੀ।
ਤੇ ਐਤਕੀ ਵੀ ਫਿਰ ਤੁਸੀਂ ਉੱਧਰ ਹੀ ਖੜੇ ਹੋ?
ਹੈ ਜੀ, ਪੱਕੇ ਖੜੇ ਜੀ ਅਸੀਂ ਤਾਂ। ਬਹੁਤ ਫਾਇਦਾ ਸਾਨੂੰ, ਬਹੁਤ ਫਾਇਦਾ ਹੋ ਗਿਆ।
ਹੁਣ ਠੀਕ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ?
ਠੀਕ ਨਹੀਂ, ਬਹੁਤ ਠੀਕ ਹੈ। ਬਹੁਤ ਖੁਸ਼ੀ ਹੈ ਇਹ ਗੱਲ ਦੀ।
ਤੁਸੀਂ ਤਾਂ ਪੱਗ ਵੀ CM ਮਾਨ ਨਾਲ ਦਾ ਜਿਹੜਾ ਰੰਗ
ਫਿਰ ਬੰਨ੍ਹ ਲਈ ਹੁਣ, ਪਹਿਲਾਂ ਅਕਾਲੀਆਂ ਦੀ ਨੀਲੀ ਪੱਗ ਦੀ, ਹੁਣ ਆਪਾਂ ਨੇ ਦੂਈ ਬੰਨ੍ਹ ਲਈ।
ਪੱਗ ਦਾ ਰੰਗ ਬਦਲਦਾ ਹੋਇਆ। ਹੁਣ ਫਿਰ ਪੱਕੇ ਝਾੜੂ ਵਾਲੇ ਵੱਜਦੇ ਹੋ ਤੁਸੀਂ?
ਪੱਕੇ ਜੀ ਪੱਕੇ। ਬਹੁਤ ਫਾਇਦਾ ਹੋਇਆ ਨਾ ਸਾਨੂੰ, 10-15 ਹਜ਼ਾਰ ਰੁਪਏ ਦਾ ਇਕੱਲਾ ਮਹੀਨੇ ਦਾ ਫਾਇਦਾ ਸਾਨੂੰ ਬਿੱਲ ਦਾ ਬਿਜਲੀ ਦਾ ਹੋ ਗਿਆ। ਨਹੀਂ ਤਾਂ ਬਹੁਤ ਬਿੱਲ ਆਉਂਦਾ ਤਾ ਪਹਿਲਾਂ।
ਜੋ ਮੁੱਦੇ ਚੱਕਦੇ ਆ ਜਾਂ ਜੋ ਕਰ ਰਹੇ ਆ।
ਮੁੱਦੇ ਤਾਂ ਬਹੁਤ ਹੈ, ਸਾਡਾ ਜਾਨਵਰ ਕੰਢੀ ਏਰੀਆ, ਇੰਨੀ ਇਨਕਮ ਹੈ ਨਹੀਂ। ਫਸਲਾਂ ਬੀਜਦੇ ਆ, ਰਾਤੀ ਫਿਰ ਡੰਗਰ ਜਾਨਵਰ ਜਿਹੜਾ ਗਾਂ ਗੂਆਂ ਵਗੈਰਾ ਜੰਗਲ ਸਾਡੇ ਲਾ ਗਏ, ਉੱਥੋਂ ਆ ਜਾਂਦੀਆਂ, ਰਾਤ ਨੂੰ ਖਾ ਜਾਂਦੀਆਂ।
ਇਹ ਸਾਰੇ ਮਸਲੇ ਕੰਢੀ ਇਲਾਕੇ ਦੇ?
ਕੰਢੀ ਆ ਜੀ।
ਇਹਨੂੰ ਫਿਰ ਤੁਸੀਂ ਜਾਂਦੇ ਹੋ ਲੀਡਰਾਂ ਕੋਲੇ ਲੈ ਕੇ ਵੀ ਇਹ ਹੱਲ ਕਰੋ?
ਬਹੁਤ ਕਹਿ ਲਿਆ, ਥੱਕ ਲਏ ਕਹਿ ਕੇ। ਹੁਣ ਹਲੇ ਇਹਨਾਂ ਨਾਲ ਹਲੇ ਪੂਰੀ ਉਹ ਨਹੀਂ ਹੋਈ, ਇਹਨਾਂ ਦੇ ਹਲੇ ਸਿਸਟਮ ਥੋੜ੍ਹਾ ਜਿਹਾ ਨਵੇਂ ਕਰਕੇ ਉਹ ਹੈਗਾ।
ਅੱਛਾ, ਇਹਨਾਂ ਨੂੰ ਵਕਤ ਦੇ ਰਹੇ ਹੋ ਜੀ?
ਹਾਂ। ਹੈ ਜੀ, ਹਾਂ, ਵਕਤ ਹਾਲੇ 3 ਸਾਲ ਪਏ ਇਹਨਾਂ ਦੇ।
ਅਜੇ ਟਾਈਮ ਦੇ ਰਹੇ ਹੋ ਵੀ।
ਹਾਂਜੀ ਹਾਂਜੀ।
ਤੇ ਉਹ ਠੀਕ ਲੱਗਦਾ ਤੁਹਾਨੂੰ ਵੀ ਹੁਣ ਇੱਧਰ?
100% ਠੀਕ ਹੈ ਜੀ, ਬਹੁਤ ਵਧੀਆ। ਸਾਨੂੰ ਬਹੁਤ ਖੁਸ਼ੀ ਹੈ ਇਹ ਗੱਲ ਦੀ ਵੀ ਕੰਮ ਠੀਕ ਹੋ ਰਹੇ ਹੈ।
ਤੁਹਾਡਾ ਕੈਂਡੀਡੇਟ ਤੋਂ ਕੀ ਉਮੀਦ ਕਰਦੇ ਹੋ ਫਿਰ ਇਸ ਵਾਰ ਜਿਹੜੇ ਆਮ ਆਦਮੀ ਪਾਰਟੀ ਨੇ?
ਅਨੰਦਪੁਰ ਸਾਹਿਬ ਤੋਂ। ਹਾਂਜੀ।
ਮਾਲਵਿੰਦਰ ਕੰਗ।
ਮੱਲੂ ਦੇ ਕੰਗ, ਹਾਂਜੀ, ਬਹੁਤ ਵਧੀਆ ਬੰਦਾ ਜੀ, ਅਕਾਲੀ, ਪੱਕਾ ਅਕਾਲੀ ਹੈ।
ਪੱਕਾ ਅਕਾਲੀ?
ਹਾਂਜੀ ਹਾਂ।
ਪਾਰਟੀ ਦਾ ਮਤਲਬ ਕਿ ਅਕਾਲੀ।
ਪਹਿਲੇ ਅਕਾਲੀ ਉਹਦਾ ਇੱਧਰ ਆਏ ਆ ਹੁਣ ਸਾਰੇ ਤੰਗ ਹੋ ਕੇ, ਜਾਂ ਕੋਈ ਕਿਸੇ ਨੇ ਕੈਪਟਨ ਨੇ ਬੈਠਿਆ ਰਿਹਾ, ਕੋਈ ਗੱਲ ਨਹੀਂ, ਕੋਈ ਕੁਛ ਨਹੀਂ ਹੈਗੀ। ਚਲੋ ਆਪੇ ਤਾਂ ਉਹ ਗੱਲ ਕਰਦੇ ਆ, ਵੀ ਦੇਖਦੇ ਆ, ਸਾਨੂੰ ਤਾਂ ਕੋਈ ਕਿਸੇ ਨੇ ਕਿਆ ਲੈਣਾ, ਆਪਣਾ ਕੰਮ ਕਰਦੇ, ਮਿਹਨਤ ਕਰਦੇ ਆ, ਵੀ ਸਾਨੂੰ ਕੋਈ ਉਹ ਨਹੀਂ ਹੈਗਾ। ਪਰ ਅਸੀਂ ਸ਼ੁਰੂ ਤੋਂ ਅੱਜ ਤੱਕ ਅਕਾਲੀ ਹੋ ਰਹੇ ਆ। ਉਹ ਤਾਂ ਹੁਣ ਦੇਖ ਕੇ ਜਦ ਦੇਖੇ ਆ ਵੀ ਤਾਂ ਹੁਣ ਵਧੀਆ ਮਾਹੌਲ ਆ ਵੀ ਦੇਖੋ ਲੋਕਾਂ ਨੂੰ ਸਹੂਲਤਾਂ ਚੰਗੀਆਂ ਮਿਲਦੀਆਂ।
ਹੁਣ ਪਿਛਲੀ ਚੋਣ ਤੋਂ ਇੱਧਰ ਤੁਸੀਂ ਜੁੜ ਗਏ ਤੇ ਹੁਣ ਪੱਕਾ ਕਨੈਕਟ ਕਰ ਗਏ ਹੋ।
ਹੁਣ ਨਹੀਂ ਹਲਦੇ, ਅਸੀਂ ਪੱਕੇ ਆ ਜੀ।
ਹੁਣ ਇੱਧਰ ਹੁਣ ਇੱਧਰ ਦੇਖੋਗੇ ਵੀ ਕਿਵੇਂ ਕੰਮ ਕਾਰ ਵੀ ਦੇਖਿਆ ਜਾਏਗਾ।
ਹਾਂ ਬਸ। ਦੇਖਣਾ ਤਾਂ ਕਿਆ ਦਿਖ ਰਿਹਾ ਜੀ, ਹੁਣ ਤਾਂ ਕੰਮ ਦਿਖ ਰਿਹਾ ਪੂਰਾ।
ਹੋ ਰਿਹਾ ਕੰਮ?
ਬਹੁਤ ਕੰਮ ਹੋ ਰਿਹਾ।
ਬਾਈ ਜੀ ਵੀ ਨਾਲ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਪੰਚ ਹੈ ਜੀ।
ਸਿਉਂਕ ਪਿੰਡ ਤੋਂ ਹੀ?
ਹਾਂਜੀ ਹਾਂ।
ਪੰਚ ਤਾਂ ਲੱਗਦਾ ਹੈ, ਪੰਚ ਵੀ ਹੋ ਪਿੰਡ ਦੇ?
ਨਹੀਂ ਹੈ, ਮੌਜੂਦਾ ਪੰਚ ਹੈ ਜੀ।
ਮੌਜੂਦਾ ਪੰਚ?
ਹਾਂਜੀ ਹਾਂ।
ਪੰਚਾਇਤ ਦੇ ਮੈਂਬਰ ਹੋ?
ਹਾਂਜੀ ਹਾਂ।
ਕੀ ਬਾਤ ਹੈ।
ਹਾਂਜੀ।
ਤੇ ਤੁਹਾਡਾ ਪਸੰਦੀਦਾ ਪਾਰਟੀ ਕਿਹੜੀ ਹੈ?
ਆਪਣਾ ਤਾਂ ਜੀ ਰਣਜੀਤ ਗਿੱਲ ਹੈ ਜੀ। ਹਾਂਜੀ ਹਾਂ, ਅਸੀਂ ਗਿੱਲ ਨੂੰ ਵੋਟਾਂ ਪਾਈਆਂ, ਪਹਿਲਾਂ ਵੀ ਪਾਈਆਂ, ਹੁਣ ਵੀ ਚੰਦੂ ਮਾਜਰੇ ਨੂੰ ਪਾਣੀਆਂ।
ਤੁਸੀਂ akali dal ਦੇ ਸਮਰਥਕ?
akali dal ਨਾਲ, ਹਾਂਜੀ ਹਾਂ, ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਹੈ, ਅਸੀਂ ਤਾਂ ਬਦਲੀ ਹੋਣੀ ਪਾਰਟੀ ਕਦੀ।
ਤੁਸੀਂ akali dal ਦੇ ਨਾਲ ਖੜੇ ਹੋ?
ਹਾਂਜੀ ਹਾਂ।
ਤੇ ਅੰਕਲ ਜੀ ਨੇ ਕਿਹਾ ਹੁਣ ਅਸੀਂ ਝਾੜੂ ਦੇ ਨਾਲ ਖੜੇ ਹਾਂ।
ਹਾਂਜੀ ਹਾਂ, ਇਹ ਝਾੜੂ ਨਾਲ ਨੇ।
ਤੇ ਤੁਸੀਂ akali dal ਨਾਲ?
ਹਾਂਜੀ ਹਾਂ।
ਇਹ ਵੀ ਵਧੀਆ ਗੱਲ ਹੈ ਨਾ ਕਿ ਇਕੱਠੇ ਮਿਲ ਕੇ। ਕਈਆਂ ਪਿੰਡਾਂ 'ਚ ਤਾਂ ਚਲੋ ਰੌਲੇ ਪੈ ਜਾਂਦੇ, ਮੈਨੂੰ ਲੱਗਦਾ ਉਹ ਨਹੀਂ ਪੈਣੇ ਚਾਹੀਦੇ, ਆਪਸ ਭਾਈਚਾਰਾ ਤਾਂ ਰੱਖਣਾ ਚਾਹੀਦਾ ਹੈ।
ਸਾਡਾ ਪਿਆਰ ਬਹੁਤ।
ਹਾਂਜੀ ਹਾਂ।
ਉਹਦਾ ਨਾ ਕੋਈ ਨਹੀਂ ਹੈ।
ਪਿਆਰ ਬਹੁਤ।
ਸਾਡਾ ਪਿਆਰ ਹੈ ਜੀ। ਵੋਟਾਂ ਆਪਣੀ ਮਰਜ਼ੀ ਨਾਲ ਪਾਓ, ਜਿਹਨੂੰ ਚੰਗਾ ਲੱਗਦਾ ਉਹਨੂੰ ਪਾਓ। ਹਾਂਜੀ।
ਇਹਦਾ ਇੱਧਰ ਇਹ ਕਾਂਗਰਸ ਵਾਲੇ ਆ ਨਾਲ ਆਪਣੀ ਦੁਕਾਨ ਵਾਲੇ।
ਉਹਨਾਂ ਨਾਲ ਕੋਈ ਇਤਰਾਜ਼ ਨਹੀਂ।
ਉਹ ਕੋਈ ਇਤਰਾਜ਼ ਨਹੀਂ ਹੈ, ਇਕੱਠੇ ਬੈਠੇ ਸਾਰੇ।
ਕਿਸੇ ਦਾ ਉਹਨੇ ਬਣ ਜਾਣਾ ਜੀ।
ਹਾਂ।
ਆਪਣੇ ਆਪਣੇ ਵੋਟਾਂ ਪਾਉਣੀ, ਸਾਡੀ ਵੋਟਾਂ ਨਾਲ ਤਾਂ ਕੋਈ ਇਕੱਲੇ ਕੁਛ ਨਹੀਂ ਹੋਣਾ। ਸਾਡਾ ਤਾਂ ਇੰਨਾ ਉਹ ਹੈ, ਤੁਹਾਨੂੰ ਮੋਟਾ ਹੀ ਹੈ ਬਸ।
ਜਿਹਨੇ ਬਣਨਾ ਜਾਂ ਬਣ ਕੇ ਤੁਰ ਜਾਣਾ, ਪਿੰਡਾਂ 'ਚ ਤਾਂ ਇਕੱਠੇ ਹੀ ਰਹਿਣਾ ਅਕਸਰ ਬਾਅਦ 'ਚ।
ਪਿੰਡਾਂ ਪਿੰਡ ਅਸੀਂ ਤਾਂ ਆਪਣੇ ਕੰਮ ਥਾਈਂ ਮਤਲਬ ਹੈ। ਸਾਨੂੰ ਜੇਕਰ ਕੋਈ ਸਹੂਲਤ ਹੋਊਗੀ, ਜੇਕਰ ਮਤਲਬ ਕੋਈ ਗਾਂ ਗੂਆਂ ਕਿਸੇ ਨੇ ਪਕੜ ਲਈਆਂ, ਮਤਲਬ ਜੇਕਰ ਉੱਦਾਂ ਹੋ ਗਿਆ, ਉਜਾੜਾ ਬਚ ਗਿਆ, ਲੋਕਾਂ ਨੂੰ ਇਨਕਮ ਹੋ ਜਾਵੇ। ਆਹੀ ਸਾਡੀ ਜ਼ਿਆਦਾ ਡਿਮਾਂਡ ਹੈਗੀ ਵੀ ਆਪਣਾ ਠੀਕ ਹੋ ਜਾਵੇ। ਹੁਣ ਕੰਢੀ ਏਰੀਆ ਕਰਕੇ ਸਾਡਾ ਇਹੀ ਹੈ, ਇੱਕ ਤਾਂ ਪਾਣੀ ਕਰਕੇ ਦਿੱਕਤ ਆਉਂਦੀ ਹੈ ਰਾਤ ਨੂੰ, ਜਿਹੜਾ ਫਸਲਾਂ ਬੀਜਦੇ ਕੋਈ ਕਣਕ ਹੋਈ ਹੈ ਜਾਂ ਗੰਨਾ ਹੋਇਆ, ਸਾਰਾ ਫਸਲਾਂ ਗਾਂ ਆ ਕੇ ਤਬਾਹ ਕਰ ਦਿੰਦੀਆਂ।
ਇਹ ਮਸਲੇ ਵੀ ਮੈਨੂੰ ਲੱਗਦਾ ਤੁਹਾਨੂੰ ਅੱਗੇ ਲੈ ਕੇ ਜਾਣੇ ਚਾਹੀਦੇ ਲੀਡਰਾਂ ਤੱਕ ਵੀ ਤੁਸੀਂ।
ਇਹ ਹਾਂ ਬਹੁਤ ਚਲੋ ਹੁਣ ਸਾਨੂੰ ਉਮੀਦ ਆ ਭਗਵੰਤ ਮਾਨ ਨਾਲ ਹੌਲੀ ਹੌਲੀ ਆਪਣਾ ਹੋ ਜਾਊਗਾ ਜੀ। ਹੁਣ ਜੇਕਰ ਬੰਦਾ ਆਪਣਾ ਮਲਵਿੰਦਰ ਕੰਗ ਬਣ ਗਿਆ, ਉਹਨਾਂ ਨੇ ਆਪੇ ਮਸਲਾ ਹੱਲ, ਬੰਦਾ ਬਹੁਤ ਵਧੀਆ ਕੰਮ ਕਰੂਗਾ ਜੀ।
ਹਾਂਜੀ, ਮਤਲਬ ਭਰੋਸਾ ਠੀਕ ਹੈ ਪਾਰਟੀ ਵਰਕਰ ਨੂੰ ਹੈਗਾ। ਅੱਛਾ ਬਾਈ ਜੀ, ਤੁਸੀਂ akali dal ਨਾਲ ਸ਼ੁਰੂ ਤੋਂ
ਸ਼ੁਰੂ ਤੋਂ ਹੀ ਹਾਂਜੀ ਹਾਂ।
ਤੇ ਹੁਣ ਫਿਰ ਇਸ ਵਾਰੀ ਕੀ ਮਾਹੌਲ ਲੱਗਦਾ akali dal?
ਮਾਹੌਲ ਠੀਕ ਹੈ, ਵਧੀਆ, ਜਿੱਤੂਗੇ।
ਤੁਸੀਂ ਵੀ ਜ਼ੋਰ ਆਪਣਾ ਮਾਰ ਰਹੇ ਹੋ।
ਹਾਂਜੀ ਹਾਂ, ਜਿੱਤੂਗੇ।
ਇੱਥੇ ਵੀ ਫਿਰ ਜ਼ੋਰ ਲੱਗਦਾ ਪਿੰਡ 'ਚ ਕਿਹੜੀ ਪਾਰਟੀ ਅੱਗੇ ਜਾਊਗੀ, ਕਿਵੇਂ?
ਨਹੀਂ, ਇੱਥੇ ਇਦਾਂ ਬਹੁਤ ਲੜਦੇ ਨਹੀਂ ਹੈ ਆਪਸ ਵਿੱਚ।
ਨਹੀਂ, ਉਹ ਵੈਸੇ ਹੀ ਗੱਲ ਇੱਕ ਆਮ ਨਾਰਮਲ ਗੱਲ
ਆਪਣਾ ਆਪਸ ਵਿੱਚ ਗੱਲਾਂ ਕਰ ਲੈਂਦੇ ਆ ਬੈਠੇ। ਹਾਂ,
ਤੁਸੀਂ ਫਿਰ ਪੱਕੇ akali dal ਨਾਲ?
ਹਾਂਜੀ ਹਾਂ, ਪੱਕੇ।
ਕੀ ਉਮੀਦਾਂ ਰੱਖਦੇ ਹੋ ਫਿਰ, ਕਿਹੜਾ ਲੀਡਰ ਪਾਰਟੀ 'ਚ, ਕਿਹੜਾ ਲੀਡਰ ਤੁਹਾਡਾ ਵਧੀਆ ਕਿ ਲੋਕਲ ਲੈਵਲ ਤੇ ਜੁੜੇ ਹੋਏ ਹੋ?
ਲੋਕਲ ਸਾਡੇ ਨੂੰ ਤਾਂ ਅਸੀਂ ਤਾਂ ਗਿੱਲ ਸਾਹਿਬ ਨੇ। ਹਾਂ, ਗਿੱਲ ਬੰਦੇ ਬਹੁਤ ਵਧੀਆ ਜੀ।
ਗਿੱਲ ਸਾਹਿਬ ਨਾਲ?
ਹਾਂ ਹਾਂ, ਰਣਜੀਤ ਗਿੱਲ ਨਾਲ, ਉਹਨਾਂ ਨਾਲ ਜ਼ਿਆਦਾ ਜੁੜੇ ਹੋਏ।
ਸਾਹਿਬ ਜੀ ਖਰੜ ਤੋਂ?
ਖਰੜ ਤੋਂ ਉਹਨਾਂ ਨਾਲ ਜ਼ਿਆਦਾ ਜੁੜੇ ਹੋਏ। ਜਿੱਥੇ ਸਾਨੂੰ ਉਹ ਕਹਿੰਦੇ ਅਸੀਂ ਉੱਥੇ ਚਲੇ ਜਾਂਦੇ।
ਤੁਹਾਡੇ ਨਾਲ ਪੂਰਾ ਤਾਲਮੇਲ ਰੱਖਦੇ ਨੇ?
ਹਾਂਜੀ ਹਾਂ, ਪੂਰਾ। ਹਾਂਜੀ, ਸਾਡੇ ਨਾਲ ਫੋਨ ਤੇ ਵੀ ਗੱਲ ਹੋ ਜਾਂਦੀ ਹੈ। ਹਾਂਜੀ ਹਾਂ।
ਬੰਦਾ ਬਹੁਤ ਵਧੀਆ, ਪਰ ਪਾਰਟੀ ਨਹੀਂ ਰਹੀ, ਪਾਰਟੀ ਕਰਕੇ ਦਬ ਗਏ ਨਾ।
ਗਿੱਲ ਬੰਦਾ ਵਧੀਆ,
ਬੰਦਾ ਬਹੁਤ ਵਧੀਆ ਸੀ। ਹਾਂ, ਗਿੱਲ ਬੰਦਾ ਬਹੁਤ ਵਧੀਆ ਸੀ ਉਹ, ਪਰ ਹੁਣ ਜੇ ਪਾਰਟੀ ਉਹ ਨਹੀਂ ਹੈਗੀ ਫਿਰ ਪਾਰਟੀ ਕਰਕੇ।
ਪਾਰਟੀ ਨੂੰ ਕਿਵੇਂ ਦੇਖਦੇ ਹੋ? akali dal ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ, ਸੁਖਬੀਰ ਸਿੰਘ ਬਾਦਲ ਵੀ।
ਕੰਮ ਹੀ ਇਹਨਾਂ ਨੇ ਕਰੇ ਆ ਜੀ, ਹੋਰ ਕਿਸੇ ਪਾਰਟੀ ਨੇ ਕੰਮ ਹੀ ਨਹੀਂ ਕਰਨੇ ਜਿੰਨੇ ਇਹਨਾਂ ਨੇ ਕੰਮ ਕਰਤੇ। ਹਾਂਜੀ ਹਾਂ, ਜਿੰਨੇ ਕੰਮ ਇਹਨਾਂ ਨੇ ਕਰਤੇ ਹੋਰ ਕੋਈ ਨਹੀਂ ਕਰ ਸਕਦਾ।
ਤੁਸੀਂ ਪੂਰਾ ਭਰੋਸਾ?
ਪੂਰਾ ਭਰੋਸਾ ਸਾਨੂੰ, ਪੂਰਾ ਭਰੋਸਾ। ਹਾਂਜੀ ਹਾਂ, ਵੀ ਜਿੰਨੇ ਇਹਨੇ ਕੰਮ ਕਰਤੇ ਹੋਰ ਕੋਈ ਪਾਰਟੀ ਨਹੀਂ ਕਰ ਸਕਦੀ। ਹਾਂਜੀ ਹਾਂ।
ਪਰ ਜਿਹੜੇ ਇੱਧਰ ਝਾੜੂ ਚ ਗਏ ਨੇ ਉਹ ਕਹਿੰਦੇ ਨੇ ਜੀ ਨਹੀਂ, ਅਸੀਂ ਹੁਣ ਨਵੀਂ ਸਰਕਾਰ
ਹੌਲੇ ਹੌਲੇ ਆ ਜਾਣਾ ਇਹਨਾਂ ਨੇ ਵੀ, ਸਾਰਿਆਂ ਨੇ ਆ ਜਾਣਾ।
ਤੁਹਾਡੇ ਨਾਲ ਹੀ ਆ ਜਾਣਾ?
ਹਾਂ ਹਾਂਜੀ ਹਾਂ, ਆ ਜਾਣਾ। ਉਧਰ ਤੇ ਗਏ, ਇੱਧਰ ਹੀ ਤੇ ਗਏ, ਇਹ ਅਕਾਲੀਆਂ ਤੇ ਗਏ ਆ।
ਅਰੇ ਕਹਿੰਦੇ akali dal ਨੇ ਕਾਫੀ ਕੰਮ ਕੀਤੇ, ਤੁਸੀਂ ਕਹਿੰਦੇ ਹੋ ਨਹੀਂ ਹੁਣ ਨਵਾਂ ਮੌਕਾ ਦੇਣਾ ਚਾਹੀਦਾ ਸੀਗਾ।
ਨਵਾਂ ਵੀ ਚਾਹੀਦਾ ਜੀ ਮੌਕਾ, ਨਵਾਂ ਹਰੇਕ ਬੰਦੇ ਨਵਾਂ ਆਈ ਵਾਰੀ ਇੱਕੋ ਤਾਂ ਨਹੀਂ ਚਲੋ ਚਾਹੀਦਾ।
ਹਾਂ ਬਾਈ ਜੀ, ਨਵੇਂ ਨੂੰ ਕਿਵੇਂ ਦੇਖਦੇ ਹੋ? ਨਵੇਂ ਮਤਲਬ ਜਿਹੜੇ ਸਾਰੇ ਕਹਿੰਦੇ ਨੇ ਕਿ ਨਵੇਂ ਨੂੰ ਵੀ ਮੌਕਾ ਦੇਣਾ ਚਾਹੀਦਾ ਸੀ, ਪੁਰਾਣਿਆਂ ਨੇ ਚਲੋ ਰਾਜ ਕਰ ਲਿਆ।
ਇਹ ਨਵਿਆਂ ਨੂੰ ਕਿਆ ਮਤਲਬ ਜੀ?
ਨਵੀਂ ਪਾਰਟੀ ਨੂੰ ਜਾਂ ਕਹਿ ਲਓ ਮੌਕਾ ਦਿੱਤਾ ਲੋਕਾਂ ਨੇ।
ਹਾਂਜੀ ਹਾਂਜੀ ਹਾਂ, ਉਹ ਤਾਂ ਹੁਣ 3 ਸਾਲ ਪਏ ਆ ਜੀ, ਚੱਲ ਦੇਖ ਲੈਂਦੇ ਹੁਣ ਕਿਆ ਕਰਦੇ ਆ।
ਉਹਨੂੰ ਕਿਵੇਂ ਦੇਖਦੇ ਹੋ?
3 ਸਾਲ ਪਏ ਆ ਜੀ ਇਹਨਾਂ ਦੇ, ਔਰ ਪਤਾ ਲੱਗ ਜਾਣਾ ਹੋਰ ਜੇ ਲੋਕਾਂ ਨੂੰ ਵਧੀਆ ਲੱਗੇ ਤਾਂ ਸ਼ਾਇਦ ਅੱਗੇ ਨੂੰ ਕੁਝ ਹੋ ਜੂ, ਨਹੀਂ ਤਾਂ ਫਿਰ akali dal ਤਾਂ ਆਇਆ ਹੀ ਪਿਆ।
ਬਣੇਗੀ ਸਰਕਾਰ akali dal?
ਬਣੂਗੀ, ਬਣੂਗੀ, 100% ਬਣੂਗੀ।
ਸੁਖਬੀਰ ਸਿੰਘ ਬਾਦਲ ਨੂੰ ਦੇਖੋਗੇ ਮੁੱਖ ਮੰਤਰੀ?
ਹਾਂਜੀ ਹਾਂ, ਬਣੂਗੇ ਜੀ।
ਮੋਬਾਈਲ ਤੇ ਵੀਡੀਓ ਆਉਂਦੀਆਂ ਨੇ, ਦੇਖਦੇ ਹੋ?
ਆਹ ਮੋਬਾਈਲ ਤੇ ਵਿਹਲੇ ਹੀ ਹੈ, ਦੇਖਦੇ ਰਹਿੰਦੇ ਆ। ਹਾਂਜੀ ਹਾਂ।
ਸੁਖਬੀਰ ਸਿੰਘ ਬਾਦਲ ਤੋਂ ਕੀ ਉਮੀਦ ਹੈ?
ਉਮੀਦਾਂ ਕਿ ਉਹਨਾਂ ਨੇ ਕੰਮ ਕੀਤਾ ਜੀ ਸਾਰਾ, ਪਹਿਲਾਂ ਵੀ ਉਹਨਾਂ ਨੇ ਕਰਿਆ ਕੰਮ। ਹਾਂਜੀ ਹਾਂ।
ਤੇ akali dal ਦੀ ਮੰਨਦੇ ਹੋ ਸਰਕਾਰ ਆਏਗੀ ਤੇ ਅੱਗੇ ਵਧੇਗਾ akali dal?
ਹਾਂ, ਵਧੂਗਾ ਜੀ। ਹਾਂਜੀ, ਵਧੂਗਾ 100%।
ਬਿਲਕੁਲ ਜੀ।
ਹਾਂਜੀ।
ਤਾਂ ਆਪਦਾ ਆਪਦਾ ਜਿਹੜਾ ਪੱਖ ਹੈ, ਆਪਦੀ ਆਪਦੀ ਗੱਲਬਾਤ ਹੈ, ਜਿਸ ਤਰ੍ਹਾਂ ਬਾਈ ਹਰਾ ਨੇ ਰੱਖੀ ਹੈ। ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ, akali dal ਤੇ ਇੱਧਰ ਅੰਕਲ ਦੀ ਦੁਕਾਨ ਆ, ਉਹ ਵੀ ਆਪਣੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਪਰ ਭਾਈਚਾਰਾ ਕਾਇਮ ਹੈ ਪਿੰਡਾਂ ਦੇ ਵਿੱਚ। ਇਹ ਬੜੀ ਜਿਹੜੀ ਵੱਡੀ ਗੱਲ ਹੈ। ਕੈਮਰੇ ਤੇ ਵਿਸ਼ਾਲ ਨੇ, ਮੇਰਾ ਨਾਮ ਹਰਪ੍ਰੀਤ ਸਿੰਘ, scroll punjab ਦੇ ਲਈ ਧੰਨਵਾਦ।